ਪਿੱਛੇ ਦਿਨਾਂ ਤੋਂ ਵਰਤਾਰਾ ਚੱਲ ਰਿਹਾ ਵਾ, ਅਸੀਂ ਵੇਖਦੇ ਆ ਰਹੇ ਹਾਂ ਕਿ ਸਾਡਾ ਆਗੂ ਕੋਈ ਵੀ ਵਧੀਆ ਆਗੂ ਕੌਮ ਨੂੰ ਨਹੀਂ ਮਿਲ ਪਾ ਰਿਹਾ। ਜਿਹੜਾ ਵੀ ਕੋਈ ਆਉਂਦਾ ਵਾ ਆਗੂ, ਉਹਦੇ ਉੱਤੇ ਨਿਗਾਹ ਸਰਕਾਰਾਂ ਦੀ, ਏਜੰਸੀਆਂ ਦੀ ਅਤੇ ਜਾਂ ਸਾਡੇ ਹੀ ਕੁਛ ਜਿਹੜੇ ਘੜੰਮ ਚੌਧਰੀ ਜਿਹਨਾਂ ਨੂੰ ਮੈਂ ਕਹਾਂਗੇ ਬਣੇ ਹੋਏ ਨੇ, ਉਹਨਾਂ ਦੀ ਹੋ ਜਾਂਦੀ। ਉਹਨੂੰ ਰੱਜ ਕੇ ਭੰਡਣਾ ਵੀ ਸ਼ੁਰੂ ਕਰ ਦਿੰਦੇ ਨੇ, ਰੱਜ ਕੇ ਬਦਨਾਮ ਵੀ ਕਰਨਾ ਸ਼ੁਰੂ ਕਰ ਦਿੰਦੇ ਨੇ ਅਤੇ ਸਰਕਾਰਾਂ ਉਹਨੂੰ ਜਲਦ ਤੋਂ ਜਲਦ ਖਤਮ ਕਰਨਾ ਚਾਹੁੰਦੀਆਂ ਨੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਹੋਏ ਨੇ। ਉਸ ਤੋਂ ਬਾਅਦ ਇੱਕ ਵਿੱਚ ਬਹੁਤ ਵੱਡਾ ਖਲਾਅ ਪੈ ਗਿਆ ਸੀ। ਹੁਣ ਪਿੱਛੇ ਜਿਹੇ ਆਸ ਜਗੀ ਸੀ, ਦੀਪ ਸਿੱਧੂ ਬਾਈ ਆਉਂਦਾ ਵਾ, ਉਹਦੀਆਂ ਗੱਲਾਂ ਸੁਣ ਕੇ ਕੌਮ ਨੇ, ਨੌਜਵਾਨਾਂ ਨੇ ਉਹਨੂੰ ਉਹਨੂੰ ਆਪਣਾ ਆਗੂ ਮੰਨ ਲਿਆ, ਪਰ ਉਹ ਵੀ ਕੁਝ ਸਮਾਂ ਹੀ ਰਿਹਾ। ਪਿੱਛੇ ਜਿਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਆਉਂਦੇ ਨੇ, ਉਸ ਤੋਂ ਬਾਅਦ ਉਹਨੂੰ ਵੀ ਨੌਜਵਾਨਾਂ ਨੇ, ਕੌਮ ਨੇ ਆਪਣਾ ਆਗੂ ਮੰਨ ਲਿਆ, ਪਰ ਉੱਤੇ ਹੀ ਨਾਲ ਹੀ ਸਾਡੀ ਕੌਮ ਦੇ ਜਿਹੜੇ ਪਹਿਲੋਂ ਦੇ ਕੁਝ ਆਗੂ ਬਣੇ ਹੋਏ ਹਨ, ਉਹ ਉਹ ਤੋਂ ਜੈਲਸੀ ਕਰਨ ਲੱਗ ਪਏ। ਜਿੰਨਾ ਚਿਰ ਤੱਕ ਉਹ ਜੇਲ੍ਹ 'ਚ ਨਹੀਂ ਚਲਾ ਗਿਆ, ਸਾਡੇ ਆਗੂ, ਸਾਡੇ ਜਿਹੜੇ ਆ ਸਿੱਖ ਜਥੇਬੰਦੀਆਂ ਜਾਂ ਧੜੇ, ਉਹ ਵੀ ਚੈਨ ਨਾਲ ਨਹੀਂ ਬੈਠੇ। ਮੇਰੇ ਨਾਲ ਨੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਪਦਮ, ਜਿਹੜੇ ਕਿ ਢਾਡੀ ਜਥਾ ਵਾ ਜਿਨ੍ਹਾਂ ਦਾ, ਔਰ ਧਰਮ ਪ੍ਰਚਾਰ ਕਰਦੇ ਨੇ, ਪਰ ਧਰਮ ਪ੍ਰਚਾਰ ਦੇ ਨਾਲ ਨਾਲ ਇਹ ਰਾਜਨੀਤੀ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ ਵੀ ਕਾਫੀ ਪੈਠ ਰੱਖਦੇ ਨੇ, ਉਸ ਚੀਜ਼ ਦੀ ਸਮਝ ਰੱਖਦੇ ਨੇ, ਤਾਂ ਗੱਲ ਵੀ ਕਰਦੇ ਰਹਿੰਦੇ ਨੇ। ਔਰ ਰਾਜਨੀਤੀ ਅਤੇ ਧਰਮ ਸਾਡੇ ਗੁਰੂ ਸਾਹਿਬ ਨੇ ਵੀ ਸਾਨੂੰ ਇੱਕੋ ਹੀ ਪਲੜ ਦੇ ਵਿੱਚ ਪਾ ਕੇ ਦਿੱਤਾ, ਇਹ ਨਹੀਂ ਵੀ ਅਸੀਂ ਅਲੱਗ ਅਲੱਗ ਕਰਕੇ ਚੱਲਣਾ ਵਾ। ਪਦਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਤੋਂ ਇਹ ਜਾਣਨਾ ਚਾਹੁੰਦਾ ਵੀ ਜਿਵੇਂ ਆਗੂ ਦੀ ਗੱਲ ਕਰ ਰਹੇ ਹਾਂ ਅਸੀਂ, ਵੀ ਆਗੂ ਕੌਮ, ਸਾਡੀ ਕੌਮ, ਇਹ ਨਹੀਂ ਵੀ ਆਗੂ ਨਹੀਂ ਗੇ ਹੈਗੇ ਸਾਡੀ ਕੌਮ ਦੇ ਕੋਲ, ਆਗੂ ਵੀ ਇੱਕ ਤੋਂ ਇੱਕ ਨੇ, ਪਰ ਜਿਹੜਾ ਚੰਗਾ ਆਗੂ ਆ ਉਹਨੂੰ ਪਛਾਣਨ ਦੇ ਵਿੱਚ ਅਸੀਂ ਲੇਟ ਬਹੁਤ ਕਰ ਦਿੰਦੇ ਹਾਂ। ਤੋਂ ਵੇਲਾ ਸਾਡੇ ਨਿਕਲ ਜਾਂਦਾ, ਉਦੋਂ ਫਿਰ ਪਛਤਾਉਂਦੇ ਹਾਂ ਅਸੀਂ। ਔਰ ਇਹਦੇ ਪਿੱਛੇ ਕਾਰਨ ਕੀ ਹੈ? ਕੀ ਗੱਲ ਅਵੇਅਰਨੈਸ ਇੰਨੀ ਜ਼ਿਆਦਾ ਘੱਟ ਗਈ ਆ ਸਾਡੀ ਕੌਮ ਦੇ ਵਿੱਚ ਵੀ ਮਤਲਬ ਅਸੀਂ ਜਿਹੜਾ ਸਮੇਂ ਸਿਰ ਜਿਹੜਾ ਕੋਈ ਸਟੈਪ ਨਹੀਂ ਚੁੱਕ ਪਾ ਰਹੇ?
ਵੇਖੋ ਜੀ, ਗੱਲ ਆਗੂ ਬਣਨਾ, ਅਖਵਾਉਣਾ ਹਰ ਬੰਦੇ ਲਈ ਸੌਖਾ ਵਾ, ਪਰ ਆਗੂ ਦੇ ਜਿਹੜੇ ਫਰਜ਼ ਆ, ਆਗੂ ਦਾ ਜਿਹੜਾ ਆਪਣੀ ਕੌਮ ਦੇ ਪ੍ਰਤੀ, ਆਪਣੇ ਧਰਮ ਦੇ ਪ੍ਰਤੀ ਜਿਹੜਾ ਕਾਰਜ ਆ, ਉਹ ਕਿੰਨੀ ਕੁ ਤਨਦੇਹੀ ਦੇ ਨਾਲ ਜਾਂ ਸਮਰਪਣ ਹੋ ਕੇ ਕਰਦਾ, ਆਪਾਂ ਤੇ ਉਹ ਚੀਜ਼ ਵੇਖਣੀ ਆ। ਗੱਲੀਂ ਬਾਤੀਂ ਤੇ ਮੈਂ ਵੀ ਆਗੂ ਹੈਗਾ ਵਾਂ, ਪਰ ਮੇਰੀ ਕੌਮ ਨੂੰ ਜਾਂ ਧਰਮ ਨੂੰ ਦੇਣ ਕੀ ਆਪਣੇ ਪੰਥ ਵਾਸਤੇ, ਉਹ ਚੀਜ਼ ਵੀ ਤੇ ਵੇਖਣੀ ਪਊਗੀ ਨਾ। ਜਿਹੜੀ ਗੱਲ ਤੁਸੀਂ ਕੀਤੀ ਆ ਕਿ ਖਲਾਅ ਪੈ ਜਾਂਦਾ ਜਾਂ ਕੋਈ ਆਗੂ ਆਉਂਦਾ, ਅਸੀਂ ਉਹਨੂੰ ਪਛਾਣ ਨਹੀਂ ਸਕਦੇ, ਅਸਲ ਦੇ ਵਿੱਚ ਅਸੀਂ ਨੈਗੇਟਿਵ ਪੁਆਇੰਟ ਜਿਹੜੇ ਆ ਉਹ ਜ਼ਿਆਦਾ ਉਭਾਰ ਲੈਂਦੇ ਆ।
ਅੱਛਾ ਜੀ।
ਆਪਾਂ ਜਿਹੜੀ ਪੋਜ਼ੀਟਿਵਿਟੀ ਆ, ਜਿਹੜੀ ਉਹਦੇ ਵਿੱਚ ਕੋਈ ਚੰਗੀ ਚੀਜ਼ ਆ, ਉਹਨੂੰ ਉਭਾਰਦੇ ਰਹੀ। ਹੁਣ ਆਪਾਂ ਇਹਦੇ ਵੇਖ ਲਿਆ ਕਿ ਜੇ ਕੋਈ ਆਗੂ ਆਇਆ, ਉਹਨੂੰ ਪਿਛਾਂਹ ਕਰ ਦਿੱਤਾ, ਪਰ ਉਸ ਆਗੂ ਨੇ ਥੋੜ੍ਹੇ ਸਮੇਂ 'ਚ ਕੀ ਕੀਤਾ। ਮੈਂ ਉਦਾਹਰਨ ਦੇ ਤੌਰ 'ਤੇ ਚਲੋ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਹੀ ਆਪਾਂ ਕਰ ਲਈਏ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਨੌਜਵਾਨਾਂ ਨੇ ਮਤਲਬ ਬਹੁਤ ਸ- ਸੰਜੀਦਗੀ ਦੇ ਨਾਲ, ਬਹੁਤ ਚੰਗੇ ਤਰੀਕੇ ਦੇ ਨਾਲ ਆਪਣਾ ਆਗੂ ਮੰਨਿਆ।
ਬਿਲਕੁਲ ਜੀ।
ਆਪਾਂ ਇਹ ਕਹੀ ਜਾਂਦੇ ਹਾਂ ਕਿ ਉਹਨਾਂ ਨੂੰ ਬੰਦ ਕਰ ਦਿੱਤਾ, ਉਹ ਇਹ ਠੀਕ ਆ, ਪਰ ਆਪਾਂ ਇਹ ਵੀ ਤਾਂ ਗੱਲ ਵੇਖਣਾ ਵੀ ਉਹੋ ਹੀ ਬੰਦਾ ਜਿਹਨੂੰ ਤੁਸੀਂ ਕੱਲ੍ਹ ਤੱਕ ਅੱਤਵਾਦੀ, ਵੱਖਵਾਦੀ ਕਹਿੰਦੇ ਸੀ, ਉਹ ਬੰਦਾ ਦੋ ਲੱਖ ਦੇ ਮਾਰਜਨ ਨਾਲ ਵੀ ਜਿੱਤਦਾ ਵਾ। ਉਸ ਬੰਦੇ ਦੇ ਮਗਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਆ ਚੋਣ ਪ੍ਰਚਾਰ ਦੀ ਲਹਿਰ ਚੱਲੀ ਆ, ਜਿਹੜੇ ਲੋਕ ਉੱਥੇ ਪਹੁੰਚਦੇ ਰਹੇ, ਮੈਂ ਖੁਦ ਜਾਂਦਾ ਰਿਹਾ, ਉਹ ਕਿਤੇ ਟਰਾਲੀਆਂ ਭਰ ਭਰ ਥੋੜ੍ਹਾ ਆਉਂਦੇ ਸੀ ਜਾਂ ਕਿ ਰੈਲੀ ਦਾ ਰੂਪ, ਉਹ ਆਪ ਮੁਹਾਰੇ ਘਰਾਂ 'ਚੋਂ ਸੱਦੇ ਆਉਂਦੇ ਮੁੰਡੇ ਸੀ। ਮੈਂ ਨੌਜਵਾਨਾਂ ਦੇ ਜਿਹੜੇ ਕਹਿੰਦੇ ਇੰਨੇ ਸਾਲਾਂ ਤੋਂ ਅਸੀਂ ਨਸ਼ਾ ਕਰਦੇ ਹਾਂ, ਅਸੀਂ ਅੱਜ ਇੱਥੇ ਆਏ ਹਾਂ ਸੋਹਣੀਆਂ ਦਸਤਾਰਾਂ ਬੰਨ੍ਹ ਕੇ। ਦਮ ਇਹੋ ਹੀ ਤੇ ਬਦਲਾਅ, ਇਹੋ ਹੀ ਚੀਜ਼ ਜਿਹੜਾ ਸਿਸਟਮ ਹੈ ਉਹ ਵੇਖਣਾ ਨਹੀਂ ਚਾਹੁੰਦਾ ਵੀ ਇੱਕ ਬੰਦਾ ਅੱਗੇ ਲੱਗੇ, ਉਹਦੇ ਮਗਰ ਇਹ ਸੁਧਰ ਕੇ ਕਿਉਂ ਨਹੀਂ ਤੁਰਦੇ, ਇਹ ਵਿਗੜ ਕੇ ਤੁਰਨੇ ਚਾਹੀਦੇ ਆ। ਸੋ ਸਾਨੂੰ ਪਹਿਲੀ ਤਾਂ ਗੱਲ ਇਹ ਆ ਵੀ ਜਿਹੜੇ ਆਪਣੇ ਪੋਜ਼ੀਟਿਵ ਪੁਆਇੰਟ ਆ ਉਹ ਦੁਨੀਆ ਸਾਹਮਣੇ ਜ਼ਿਆਦਾ ਰੱਖਣੇ ਚਾਹੀਦੇ ਆ। ਆਪਾਂ ਘਾਟੇ ਵਾਲੀਆਂ ਗੱਲਾਂ ਜ਼ਿਆਦੀਆਂ ਕਰਦੇ ਹਾਂ ਅਤੇ ਵਾਧੇ ਵਾਲੀਆਂ ਗੱਲਾਂ ਆਪਾਂ ਆਪਾਂ ਹੀ ਲੁਕਾ ਲੈਂਦੇ ਹਾਂ। ਮੰਨ ਲਓ ਮੈਂ ਹੀ ਕੋਈ ਕਰਨੀ ਹੋਵੇ, ਮੈਂ ਆਪਣੇ ਜਿਹੜੀ ਕੌਮ ਦੇ ਜਾਂ ਹੋਰ ਜਿਹੜੇ ਗਲਤ ਪੁਆਇੰਟ ਆ ਉਹ ਲੋਕਾਂ ਨੂੰ ਦੱਸੀ ਜਾਣੇ ਆ, ਅਤੇ ਜਿੱਥੇ ਕਿਤੇ ਅਸੀਂ ਸੁਧਾਰ ਜਾਂ ਕੋਈ ਚੰਗਾ ਕੰਮ ਕੀਤਾ ਵਾ ਉਹ ਅਸੀਂ ਲੁਕਾ ਲੈਣੇ ਆ। ਇਹਦੇ ਨਾਲੋਂ ਚੰਗਾ ਵੀ ਅਸੀਂ ਚੰਗੀ ਚੀਜ਼ ਉਭਾਰ ਕੇ ਲੋਕਾਂ ਸਾਹਮਣੇ ਲੈ ਕੇ ਆਈਏ।
ਹਾਂ ਹਾਂਜੀ, ਇਹੋ ਹੀ ਤਾਂ ਗੱਲ ਹੈ ਨਾ ਵੀ ਇਹ ਚੀਜ਼ਾਂ ਕਰ ਕੌਣ ਰਿਹਾ। ਵੇਖੋ, ਆਮ ਜਿਹੜੇ ਸਿੱਖ ਨੇ ਜਾਂ ਆਮ ਜਨਤਾ ਉਹ ਤਾਂ ਨਹੀਂ ਕਰ ਰਹੀ, ਉਹ ਤਾਂ ਵੇਖੋ ਇੱਕ ਤਰ੍ਹਾਂ ਦਾ ਦਰਸ਼ਕ ਬਣ ਕੇ ਵੇਖ ਰਹੀ ਆ। ਉਹਨੂੰ ਉਹਦਾ ਮਾਈਂਡ ਮੇਕਅਪ ਕਰਦੇ ਜਿਹੜੇ ਜਾਂ ਸਾਡੇ ਪੁਰਾਣੇ ਆਗੂ ਨੇ ਮੰਨ ਲਓ, ਉਹੀ ਕਰਦੇ ਨੇ, ਉਹੀ ਚੀਜ਼ਾਂ ਨੈਗੇਟਿਵ ਜਾਂ ਪੋਜ਼ੀਟਿਵ ਫੈਲਾਉਂਦੇ ਨੇ, ਠੀਕ ਹੈ ਜੀ, ਜਾਂ ਕੁਛ ਉਹਦੇ ਨਾਲ ਮਤਲਬ ਕੁਛ ਵੀ ਇਸੇ ਤਰ੍ਹਾਂ ਦੇ ਲੋਕ ਨੇ, ਸਰਕਾਰ ਦੇ ਏਜੰਸੀਆਂ ਦੇ ਬੰਦੇ ਹੋਣਗੇ, ਠੀਕ ਹੈ ਜੀ। ਏਜੰਸੀਆਂ 'ਚ ਹੁਣ ਵੇਖ ਲਓ ਵੀ ਜਿਵੇਂ ਦੀਪ ਦੀਪ ਸਿੱਧੂ ਹੋਈ, ਉਹਨੇ ਕੌਮ ਦੀ ਗੱਲ ਕੀਤੀ, ਗੱਲ ਹਾਲਾਂਕਿ ਉਹਨੇ ਕੋਈ ਗਰਮ ਨਹੀਂ ਕੀਤੀ, ਕੋਈ ਜ਼ਿਆਦਾ ਗਰਮ ਨਹੀਂ ਕਰਦਾ ਰਿਹਾ। ਇਸ ਤੋਂ ਵੱਧ ਕੇ ਲੋਕ ਖਾਲਿਸਤਾਨ ਦੀਆਂ ਗੱਲਾਂ ਕਰਦੇ ਨੇ, ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਉਹ ਜਿਉਂਦੇ ਜਾਗਦੇ ਨੇ। ਭਾਈ ਅੰਮ੍ਰਿਤਪਾਲ ਨੇ ਵੀ ਕੋਈ ਇਹੋ ਜਿਹੀ ਗਲਤ ਗੱਲ ਕੀਤੀ ਨਹੀਂ ਵੀ ਜਿਹੜੀ ਬਹੁਤ ਜ਼ਿਆਦਾ ਕਿਤੇ ਇਹਨਾਂ ਦੀ ਢਾਹ ਲੱਗਦੀ ਹੋਏ ਸੰਵਿਧਾਨ ਨੂੰ, ਉਸ ਤੋਂ ਵੱਧ ਗੱਲਾਂ ਲੋਕ ਕਰਦੇ ਨੇ। ਪਰ ਉਹ ਜਿਹੜੇ ਆਰਾਮ ਨਾਲ ਤੁਰੇ ਫਿਰਦੇ ਨੇ, ਪਰ ਅੰਮ੍ਰਿਤਪਾਲ ਸਿੰਘ ਜਾਂ ਦੀਪ ਸਿੱਧੂ ਇਸ ਜਹਾਨ ਨੂੰ ਛੱਡਣਾ ਪੈਂਦਾ, ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਜਾਣਾ ਪੈਂਦਾ ਵਾ, ਵੀ ਇਹਨਾਂ ਤੋਂ ਐਡਾ ਜ਼ਿਆਦਾ ਖਤਰਾ ਕਿਉਂ ਮਹਿਸੂਸ ਹੁੰਦਾ ਵਾ ਸਰਕਾਰਾਂ ਨੂੰ?
ਸਿਸਟਮ ਤੱਤੀਆਂ ਗੱਲਾਂ ਤੋਂ ਨਹੀਂ ਡਰਦਾ, ਤੱਤੀਆਂ ਗੱਲਾਂ ਤੋਂ ਨਹੀਂ ਡਰਦਾ।
ਹੂੰ ਹੂੰ ਮਤਲਬ ਸਮਝ ਤੋਂ ਡਰ।
ਜ ਜਿੰਨੀਆਂ ਮਰਜ਼ੀ ਗਰਮ ਗੱਲਾਂ ਕਰੀ ਜਾਓ, ਜੇ ਇੱਥੇ ਹਿੰਦੁਸਤਾਨ ਜਿਹੜਾ ਹਿੰਦੂ ਰਾਸ਼ਟਰ ਕਹਿਣਾ ਜਾਇਜ਼ ਆ ਤਾਂ ਫਿਰ ਖਾਲਿਸਤਾਨ ਕਹਿਣਾ ਵੀ ਜਾਇਜ਼ ਆ।
ਹਾਂਜੀ ਹਾਂਜੀ।
ਤੁਸੀਂ ਉਹ 'ਤੇ ਰੋਕ ਥੋੜ੍ਹਾ ਲਾ ਸਕਦੇ ਜੇ।
ਹੂੰ
ਸਿਸਟਮ ਤੁਹਾਡੀਆਂ ਗਰਮ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਓ, ਮੈਂ ਕਰੀ ਜਾਂਦਾ, ਪਰ ਮੇਰੀਆਂ ਉਹ ਗੱਲਾਂ ਅਡੋਪਟ ਕਿੰਨੇ ਬੰਦੇ ਕਰ ਰਹੇ, ਉਹ ਸਿਸਟਮ ਉਹ ਚੀਜ਼ ਵੇਂਹਦਾ ਵਾ।
ਹੂੰ ਹੂੰ
ਦੀਪ ਸਿੱਧੂ ਜਿੱਦਾਂ ਸਹਿਜ ਮਤੇ ਨਾਲ ਚੱਲਿਆ, ਜਿੱਦਾਂ ਮਰਜ਼ੀ ਚੱਲਿਆ ਉਹ, ਪਰ ਉਹਦੀਆਂ ਲੋਕਾਂ ਦੇ ਉੱਤੇ ਅਸਰ ਹੋਇਆ। ਬਸ ਅਸਰ ਵੇਖਦਾ ਵਾ ਸਿਸਟਮ ਵੀ ਅਸਰ ਕਿੰਨੇ ਪੁਆਇੰਟ ਇਹ ਕਰ ਰਿਹਾ ਵਾ। ਹੋਰ ਵੀ ਬਥੇਰੇ ਹੈਗੇ ਆ, ਉਹਦੇ ਨਾਲੋਂ ਵੱਧ ਗੱਲਾਂ ਕਰਨੇ। ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਕੋਈ ਗਰਮ ਮੇਰੇ ਹਿਸਾਬ ਨਾਲ ਕੀਤੀ ਨਹੀਂ।
ਹੂੰ
ਸਿੱਖ ਰਾਜ ਦੀ ਗੱਲ ਕਰਨਾ, ਆਪਣੇ ਹੱਕਾਂ ਦੀ ਗੱਲ ਕਰਨਾ, ਸਿੱਖ ਜਵਾਨੀ ਦੀ ਗੱਲ ਕਰਨਾ ਜਾਂ ਪਾਣੀਆਂ ਦੀ ਗੱਲ ਕਰਨਾ, ਇਹ ਕੋਈ ਤੁਸੀਂ ਇਹਨੂੰ ਗਰਮ ਖਿਆਲ ਥੋੜ੍ਹਾ ਆਖੋਗੇ।
ਹੂੰ
ਇਹ ਤਾਂ ਸਾਡਾ ਹੱਕ ਬਣਦਾ। ਇਹ ਗੱਲਾਂ ਤਾਂ ਅਸੀਂ ਆਪਣੇ ਘਰ ਵੀ ਕਰਦੇ ਹਾਂ ਕਿ ਸਾਡਾ ਘਰ ਆ, ਸਾਡਾ ਬਾਹਰ ਆ, ਸਾਡਾ ਪਾਣੀ ਕਿੱਧਰ ਨੂੰ ਜਾਂਦਾ, ਇਹ ਗੱਲਾਂ ਦੇ ਇਹ ਸਾਡਾ ਕੌਮੀ ਘਰ ਕਿੱਥੇ ਆ। ਇਹ ਗੱਲਾਂ ਗਰਮ ਨਹੀਂ ਹੈਗੀਆਂ, ਇਹ ਗੱਲਾਂ ਕਰਨੀਆਂ ਜ਼ਰੂਰੀ ਆ। ਸਿਸਟਮ ਇਸ ਚੀਜ਼ ਤੋਂ ਡਰਦਾ ਵਾ ਵੀ ਇਸ ਬੰਦੇ ਦੀ ਸੋਚ ਨੂੰ ਕਿੰਨੇ ਬੰਦੇ ਅਪਣਾ ਰਹੇ, ਚੰਗੀ ਸੋਚ। ਗਲਤ ਸੋਚ ਨੂੰ ਅਪਣਾਈ ਜਾਣ ਤਾਂ ਉਹ ਕੋਈ ਗੱਲ ਨਹੀਂ ਆ, ਉਹ ਬੰਦੇ ਨਹੀਂ ਚੰਗ ਲੰਮੀ ਉਮਰ ਹੀ ਜੀਵਣਗੇ, ਉਹ ਤੁਹਾਨੂੰ ਸਾਲਾਂ ਬੱਧੀ ਜੀਂਦੇ ਵੇਖਣਗੇ। ਪਰ ਜਿਹੜੇ ਬੰਦੇ ਇੱਦਾਂ ਦੇ ਆ, ਉਹ ਬੰਦਿਆਂ ਤੋਂ ਕੋਲੋਂ ਸਰਕਾਰ ਡਰਦੀ ਆ ਵੀ ਇਹਨਾਂ ਦੀ ਸੋਚ ਨੂੰ ਕਿੰਨੇ ਬੰਦੇ ਅਪਣਾ ਰਹੇ ਆ। ਸੋਚ ਦੀ ਗੱਲ ਆ।
ਜਾਂ ਜਾਂ ਉਹ ਸਰਕਾਰ ਦੀ ਮਨਸ਼ਾ ਨੂੰ ਕਿਹੜੇ ਤਰੀਕੇ ਦੇ ਨਾਲ ਪਕੜ ਰਿਹਾ ਜਾਂ ਲੋਕਾਂ ਦੇ ਸਾਹਮਣੇ ਪੇਸ਼ ਕਰ ਰਿਹਾ ਵਾ ਮਨਸ਼ਾ, ਮਤਲਬ ਮਨਸ਼ਾ ਸਮਝ ਰਿਹਾ।
ਜਦੋਂ ਆਪਾਂ ਉਹਨਾਂ ਦੀ ਮਨਸ਼ਾ ਹੀ ਪਕੜਨ ਲੱਗ ਪਏ, ਫਿਰ ਤਾਂ ਉਹਨਾਂ ਦੀ ਖੇਡ ਖਤਮ ਹੋ ਗਈ ਆ।
ਹਾਂ,
ਅਤੇ ਉਹ ਉਹਨਾਂ ਦੀ ਮਨਸ਼ਾ ਤੇ ਸਾਰਿਆਂ ਦੇ ਫੜ ਨਹੀਂ ਲੈਣੀ, ਉਹ ਬੰਦੇ ਦੋ ਚਾਰ ਹੀ ਹੁੰਦੇ ਆ, ਵਿਰਲੇ ਹੁੰਦੇ ਆ, ਅਤੇ ਉਹਨਾਂ ਵਿਰਲਿਆਂ ਬੰਦਿਆਂ ਨੂੰ ਵੀ ਰੱਬ ਨੇ ਇਹੋ ਜਿਹਾ ਹੁਨਰ ਦਿੱਤਾ ਹੁੰਦਾ ਵੀ ਜਦੋਂ ਉਹ ਗੱਲ ਕਰਨਗੇ ਫਿਰ ਉਹਨਾਂ ਦੀ ਗੱਲ ਬੜੇ ਸੌਖੇ ਤਰੀਕੇ ਨਾਲ ਲੋਕਾਂ ਤੱਕ ਪਹੁੰਚਦੀ ਆ।
ਵਿਰਲੇ ਹੀ
ਜਦੋਂ ਲੋਕਾਂ ਤੱਕ ਪਹੁੰਚਣੀ, ਲੋਕਾਂ ਨੇ ਜਾਗਰੂਕ ਹੋਣਾ, ਫਿਰ ਉਹ ਬੰਦੇ ਸਿਸਟਮ ਵਾਸਤੇ ਖਤਰਨਾਕ ਲੱਗਦੇ ਉਹਨਾਂ ਨੂੰ, ਫਿਰ ਉਹ ਬੰਦਿਆਂ ਉੱਤੇ ਕਾਰਵਾਈ ਹੋਣੀ ਹੋਣੀ ਆ, ਉਹ ਲਾਜ਼ਮੀ ਕਰਦੇ ਆ। ਦੂਜੇ ਜਿਹੜੀ ਤੁਸੀਂ ਗੱਲ ਕਰਦੇ ਵੀ ਉਹਨਾਂ ਨੂੰ ਵੱਧ ਗਰਮ ਬੋਲਦੇ ਆ, ਉਹਨਾਂ ਨੂੰ ਸਰਕਾਰ ਨਹੀਂ ਕੁਝ ਕਹਿੰਦੀ ਕਿਉਂਕਿ ਉਹਨਾਂ ਦਾ ਅਸਰ ਨਹੀਂ ਨਾ ਕੋਈ ਹੈਗਾ। ਹੁਣ ਕਮਰੇ 'ਚ ਬੈਠੇ ਵੀਡੀਓ ਬਣਾਈ ਜਾਓ ਅਤੇ ਬਣਾਈ ਜਾਓ, ਮ ਸਫਾਈ ਦੇ ਤਹਿਤ ਤੁਸੀਂ ਖੁੱਲ੍ਹੇ ਮੈਦਾਨ 'ਚ, ਅੰਮ੍ਰਿਤਪਾਲ ਸਿੰਘ ਨੇ ਖੁੱਲ੍ਹਾ ਮੈਦਾਨ ਚੁਣਿਆ ਵਾ। ਸਿਸਟਮ ਇੱਥੇ ਬੈਠੇ ਮੈਂ ਖਾਲਿਸਤਾਨ ਕਹੀ ਜਾਂਦਾ ਜੋ ਮਰੇ, ਕੋਈ ਉਹਨਾਂ ਨੂੰ ਫਰਕ ਨਹੀਂ ਹੈ, ਕੋਈ ਬੰਦਾ ਨਹੀਂ ਇੱਥੇ ਫੜਨ ਆਊਗਾ, ਤੁਸੀਂ ਰੋਜ਼ ਕਹੀ ਜਾਓ ਇੱਥੇ ਬੈਠੇ। ਪਰ ਜਦੋਂ ਤੁਸੀਂ ਖੁੱਲ੍ਹਾ ਮੈਦਾਨ ਚੁਣ ਲਿਆ ਵੀ ਆਓ ਭਾਈ ਇੱਕ ਪਾਸਾ ਕਰਨਾ ਵਾ, ਆਪਾਂ ਚੰਗੇ ਪਾਸੇ ਤੁਰਨਾ ਵਾ, ਨਸ਼ਿਆਂ ਤੋਂ ਬਚਣਾ ਵਾ, ਸਿਰ ਜੋੜ ਕੇ ਬਹਿਣਾ ਵਾ, ਪਰ ਜਦੋਂ ਖੁੱਲ੍ਹੇ ਮੈਦਾਨ 'ਚ ਆਏ ਤੁਸੀਂ ਉਦੋਂ ਉਹਨਾਂ ਵਾਸਤੇ ਘਾਤਕ ਹੋ ਜਾਂਦੇ ਹੋ।
ਮੈਂ ਜ਼ਿਆਦਾ ਸਮਾਂ ਤਾਂ ਨਹੀਂ ਲਵਾਂਗਾ ਭਾਈ ਸਾਹਿਬ ਤੁਹਾਡਾ। ਇੱਕ ਗੱਲ ਹੋਰ ਜਾਣਨੀ ਚਾਹੁੰਦਾ ਵਾਂ ਵੀ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਹਮੇਸ਼ਾ ਇਹ ਸਿਸਟਮ ਦਾ ਵਿਰੋਧ ਕਰਦੇ ਰਹੇ ਨੇ, ਠੀਕ ਹੈ ਜੀ, ਉਹ ਇਸ ਇਲੈਕਸ਼ਨ ਦਾ ਵਿਰੋਧ ਕਰਦੇ ਰਹੇ, ਪੋਲੀਟੀਕਲ ਸਿਸਟਮ ਦਾ ਟੋਟਲੀ ਵਿਰੋਧੀ ਰਹੇ ਨੇ, ਵੀ ਅਸੀਂ ਇਹਦੇ ਵਿੱਚ ਸਰਵਾਈਵ ਹੀ ਨਹੀਂ ਕਰ ਸਕਦੇ। ਹੁਣ ਉਸੇ ਸਿਸਟਮ ਦੇ ਵਿੱਚ ਉਹ ਇਲੈਕਸ਼ਨ ਲੜ ਕੇ ਲੜੀ ਆ ਉਹਨਾਂ ਨੇ, ਚਲੋ ਉਹ ਉਹਦਾ ਮਕਸਦ ਕੁਛ ਵੀ ਹੋ ਸਕਦਾ ਵਾ, ਜਨਤਾ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਵੀ ਬਹੁਤ ਸਾਰੇ ਵੋਟਾਂ ਦੇ ਨਾਲ। ਇਹ ਆਪਸ ਦੇ ਵਿੱਚ ਵਿਰੋਧਾਭਾਸੀ ਨਹੀਂ ਹੋ ਗਏ ਗੱਲਾਂ ਦੋਵੇਂ?
ਵੇਖੋ, ਜਦੋਂ ਜਨਤਾ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਈ ਅੰਮ੍ਰਿਤਪਾਲ ਸਿੰਘ ਜਨਤਾ ਨੇ ਬਣਾਇਆ ਨਾ, ਜਦੋਂ ਮੈਨੂੰ ਤੁਹਾਡੇ ਵਿੱਚ ਕੋਈ ਚੀਜ਼ ਦਿਸਦੀ ਆ ਵੀ ਤੁਸੀਂ ਕੋਈ ਚੰਗਾ ਸਾਡੇ ਲਈ ਕਰ ਸਕਦੇ ਜੇ, ਫਿਰ ਕਈ ਵਾਰੀ ਮੇਰੇ ਭਲੇ ਵਾਸਤੇ ਜਿਹੜੀਆਂ ਚੀਜ਼ਾਂ ਤੁਹਾਡੇ ਵਿਰੋਧ 'ਚ ਆ, ਤੁਹਾਨੂੰ ਉਹ ਚੀਜ਼ਾਂ ਅਡੋਪਟ ਕਰਕੇ ਮੇਰੇ ਭਲੇ ਲਈ ਤੁਰਨਾ ਪੈ ਸਕਦਾ ਵਾ।
ਹੂੰ ਹੂੰ
ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਮਨ ਨਾ ਹੀ ਮੰਨਦਾ ਹੋਵੇ ਇਸ ਚੀਜ਼ ਨੂੰ,
ਇਹ ਇਹ ਕੂਟਨੀਤਿਕ ਪੈਤੜਾ ਵੀ ਹੋ ਸਕਦਾ ਕੋਈ।
ਠੀਕ ਹੈ ਜੀ। ਅਤੇ ਇਸ ਚੀਜ਼ ਦਾ ਜਦੋਂ ਸੰਗਤ ਦਾ ਬਹੁਪੱਖੀ ਪ੍ਰਭਾਵ ਪੈਂਦਾ ਵਾ ਵੀ ਨਹੀਂ ਸਾਡੇ ਕੋਲ ਬੰਦੇ ਦੀ ਕਮੀ ਆ, ਸਾਨੂੰ ਸਿਸਟਮ ਨੂੰ ਇਹ ਦੱਸਣਾ ਪਊਗਾ ਵੀ ਨਹੀਂ ਅਸੀਂ ਉਹ ਕੌਮ ਨਹੀਂ ਆ ਜਿਸ ਜਿਹੜੀ ਤੁਸੀਂ ਸਾਨੂੰ ਸਮਝਦੇ ਜੇ ਵੀ ਹਾਲਾ ਲਾਲਾ ਕਰ ਲਿਆ, ਮਾਰਤਾ ਰੱਖਤਾ।
ਹੂੰ
ਅਸੀਂ ਬੜੀ ਸੰਜੀਦਗੀ ਨਾਲ ਤੁਹਾ ਤੁਹਾਡੇ ਵਾਂਗੂ ਚੱਲ ਕੇ ਵੀ ਅਸੀਂ ਤੁਹਾਡੇ ਤੋਂ ਅੱਗੇ ਨਿਕਲ ਸਕਦੇ ਹਾਂ, ਆਹ ਚੀਜ਼ ਦੱਸਣ ਵਾਸਤੇ ਆ। ਹੁਣ ਜਦੋਂ ਉੱਥੇ ਪੰਜ ਪੰਜ ਸੌ ਤਰਤਾਲੀ ਬੰਦੇ ਬਹਿਣਗੇ, ਐਮ ਪੀ ਬਹਿਣਗੇ, ਅਤੇ ਉਹਨਾਂ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸੇ ਵਰਗੇ, ਭਾਈ ਅੰਮ੍ਰਿਤਪਾਲ ਸਿੰਘ ਵਰਗੇ ਬੰਦੇ ਬਹਿਣਗੇ ਜਦੋਂ, ਅਤੇ ਕਿਤੇ ਨਾ ਕਿਤੇ ਸਾਡਾ ਸਿਰ ਉੱਚਾ ਹੋਊਗਾ।
ਹੂੰ ਹੂੰ
ਅਤੇ ਇਹ ਵੀ ਗੱਲ ਨਾਲ ਹੀ ਆ ਵੀ ਆਪਾਂ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਰੇ ਹਾਂ, ਆਪਾਂ ਕੋਈ ਆਸ ਰੱਖ ਕੇ ਤੁਰੇ ਹਾਂ, ਠੀਕ ਹੈ ਨਾ।
ਹੂੰ
ਅਤੇ ਆਪਾਂ ਇਹ ਨਹੀਂ ਆ ਵੀ ਜੇ ਉਹ ਮੰਨ ਲਓ ਕੱਲ੍ਹ ਨੂੰ ਆਪਣੇ ਰਸਤੇ ਤੋਂ ਭਟਕ ਕੇ ਚੱਲਣ ਅਤੇ ਅਸੀਂ ਤਾਂ ਵੀ ਮਗਰ ਤੁਰੇ ਫਿਰਾਂਗੇ। ਅਸੀਂ ਉਸ ਚੀਜ਼ ਨੂੰ ਮੁੜ ਕੇ ਵਿਰੋਧ ਦੇ ਵਿੱਚ ਵੀ ਆਪਾਂ ਲੈ ਸਕਦੇ, ਕਿਉਂਕਿ ਸੰਗਤ ਆ, ਸੰਗਤ ਨੇ ਮੁੜ ਕੇ ਦੂਜਾ ਰੂਪ ਵੀ ਵੇਖਣਾ ਵਾ, ਸੰਗਤ ਨੇ ਮੁੜ ਕੇ ਦੂਜੇ ਪਾਸੇ ਵੀ ਆਉਣਾ ਵਾ।
ਬਿਲਕੁਲ।
ਇਸ ਕਰਕੇ ਇਹ ਤੇ ਗੱਲਾਂ ਜਦੋਂ ਓਪੋਜੀਸ਼ਨ ਨੇ ਤੇ ਬਹਾਨਾ ਲੱਭਣਾ ਹੀ ਹੁੰਦਾ ਵਾ ਨੀਵਾਂ ਵਿਖਾਉਣ ਵਾਸਤੇ, ਇਹਦੇ ਓਪੋਜੀਸ਼ਨ ਦੀ ਘੜੀ ਹੋਈ ਗੱਲ ਆ ਵੀ ਤੁਸੀਂ ਇੱਕ ਬੰਨੇ ਵਿਰੋਧ ਕੀਤਾ, ਹੁਣ ਆਪੇ ਹੀ ਖਲੋ ਗਏ ਜੇ।
ਹਾਂ,
ਉਹਨਾਂ ਨੂੰ ਸੰਗਤ ਨੇ ਖਿਲਾਰਿਆ ਵਾ, ਜਨਤਾ ਨੇ ਖਿਲਾਰਿਆ ਵਾ, ਲੋਕਾਂ ਦੀ ਇੱਕ ਆਵਾਜ਼ ਨੇ ਖਿਲਾਰਿਆ ਵੀ ਨਹੀਂ ਤੁਸੀਂ ਖਲੋ, ਫਿਰ ਉਹ ਖਲੋਤੇ ਆ। ਅਤੇ ਜੇ ਨਹੀਂ ਕੋਈ ਗੱਲ ਤੇ ਹਾਰ ਜਾਂਦੇ, ਫਿਰ ਉਹ ਲੋਕੀ ਹਰਾ ਦਿੰਦੇ।
ਕਿਉਂਕਿ ਇਹ ਸਵਾਲ ਵੇਖੋ ਤਾਂ ਹੀ ਮੈਂ ਕੀਤਾ ਨਾ, ਇਹ ਸਵਾਲ ਦਾ ਸਾਹਮਣਾ ਤਾਂ ਕਰਨਾ ਹੀ ਪੈਣਾ ਵਾ, ਕਿਉਂਕਿ ਇਹ ਸਵਾਲ ਬਹੁਤ ਵੱਡਾ ਸਵਾਲ ਹੈ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਵੀ ਆਉਂਦੇ ਨੇ ਉਹਨਾਂ ਦੇ ਅੱਗੇ ਆਏਗਾ।
ਉਹ ਜਦੋਂ ਸਵਾਲ ਤੁਸੀਂ ਜਦੋਂ ਸਵਾਲ ਕਰੋਗੇ, ਮੇਰੇ ਨਾਲੋਂ ਜ਼ਿਆਦਾ ਵਧੀਆ ਆਨਸਰ ਤੁਹਾਨੂੰ ਦੇ ਕੇ ਜਾਣਗੇ ਇਸ ਚੀਜ਼ ਦਾ, ਉਹ ਇਹਦੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਸਮਝਾ ਕੇ ਜਾਣਗੇ।
ਜੇ ਉਹ ਮਤਲਬ ਗਲਤ ਜੇ ਲੋਕਾਂ ਨੂੰ ਕਿਤੇ ਵੀ ਲੱਗਦਾ ਹੁੰਦਾ ਵੀ ਭਾਜੀ ਅੰਮ੍ਰਿਤਪਾਲ ਸਿੰਘ ਦੋ ਰੂਪ ਵਿਖਾ ਰਿਹਾ, ਵੀ ਇੱਕ ਬੰਨੇ ਵਿਰੋਧ ਕੀਤਾ, ਇੱਕ ਬੰਨੇ ਖਲੋ ਗਿਆ, ਫਿਰ ਉਹ ਹਾਰਨਾ ਚਾਹੀਦਾ ਸੀ, ਫਿਰ ਉਹ ਬੰਦੇ ਹਾਰ ਜਾਂਦੇ। ਜੋ ਜਿੱਤੇ ਆ, ਇਹਦਾ ਮਤਲਬ ਜਨਤਾ ਇਸ ਪੱਖ ਨੂੰ ਪਾਸੇ ਕਰਕੇ ਬਸ ਜਿੱਤ ਵਾਲੇ ਪਾਸੇ ਤੁਰੀ ਆ ਅਤੇ ਸੰਗਤ ਨੇ ਜਿਤਾਇਆ ਵਾ, ਉਹ ਸੰਗਤ ਦੀ ਕਿਰਪਾ ਹੋਈ ਆ ਸਾਰੀ। ਬਾਕੀ ਜੋ ਆਉਣ ਵਾਲਾ ਸਮਾਂ ਦੱਸੂਗਾ ਵੀ ਕਿੱਦਾਂ ਦਾ ਹੁੰਦਾ ਵਾ, ਅਤੇ ਆਪਾਂ ਤਾਂ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਵੀ ਕੌਮ ਦੀ ਹਮੇਸ਼ਾ ਚੜ੍ਹਦੀ ਕਲਾ ਹੋਵੇ। ਇੱਦਾਂ ਦੇ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਜਾਂ ਹੋਰ ਵੀ ਨੌਜਵਾਨ, ਕਿਉਂਕਿ ਉਹਨਾਂ ਵੱਲ ਵੇਖ ਕੇ ਕਈਆਂ ਦੀ ਸੋਚ ਬਦਲਦੀ ਆ, ਅਤੇ ਜਦੋਂ ਇਹੋ ਜਿਹੇ ਬੰਦੇ ਸਾਡੇ ਕੋਲ ਅੱਗੇ ਆਉਣਗੇ ਤਾਂ ਆਪਾਂ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਜਾਵਾਂਗੇ।
ਭਾਈ ਸਾਹਿਬ, ਤੁਸੀਂ ਤਾਂ ਪੰਜਾਬ ਦੇ ਵਿੱਚ ਰਹੇ ਹੋ, ਵਿਚਰਦੇ ਰਹੇ ਹੋ, ਇਲੈਕਸ਼ਨ ਦੇ ਵਿੱਚ ਵੀ ਤੁਸੀਂ ਕਾਫੀ ਉਹਦੇ ਵਿੱਚ ਵਿਚਰੇ ਹੋ, ਠੀਕ ਹੈ ਜੀ, ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ 'ਚ ਵੀ ਗਏ ਹੋਵੋਗੇ ਕਿਤੇ ਨਾ ਕਿਤੇ, ਔਰ ਤੁਸੀਂ ਬੜੀ ਬਰੀਕੀ ਦੇ ਨਾਲ ਇਸ ਚੀਜ਼ ਨੂੰ ਵੇਖ ਰਹੇ ਹੋ ਮਾਹੌਲ ਨੂੰ, ਕਿਉਂਕਿ ਤੁਸੀਂ ਮਤਲਬ ਜਿਹੜਾ ਤੁਹਾਡਾ ਕਿੱਤਾ ਵਾ ਨਾ ਜੀ, ਇਹਦੇ ਵਿੱਚ ਤੁਹਾਨੂੰ ਵੇਖਣਾ ਪੈਂਦਾ ਬਰੀਕੀ ਦੇ ਨਾਲ ਹਰ ਮੁੱਦੇ ਨੂੰ। ਇਹਦਾ ਕੀ ਫਾਇਦਾ ਕੁਛ ਹੋਏਗਾ? ਕੀ ਲੱਗਦਾ ਤੁਹਾਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਕੌਮ ਨੂੰ ਜਿਹੜਾ ਇਹਨਾਂ ਨੇ ਆ ਕੂਟਨੀਤਿਕ ਇੱਕ ਪੈਂਤੜਾ ਚੁੱਕਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਨੇ, ਇਹਦਾ ਕਿੰਨਾ ਕੁ ਫਾਇਦਾ ਹੋਏਗਾ ਕੌਮ ਨੂੰ ਵੀ ਅਸੀਂ ਮਤਲਬ ਕਿ ਵਾਕਈ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਣਗੇ ਔਰ ਜਿਹੜੀ ਗੱਲ ਉਹ ਜਿੱਥੋਂ ਤੱਕ ਪਹੁੰਚਾਉਣੀ ਚਾਹੁੰਦੇ ਸਨ ਉੱਥੋਂ ਤੱਕ ਪਹੁੰਚੇਗੀ ਕਿ ਨਹੀਂ ਪਹੁੰਚੇਗੀ?
ਵੇਖੋ ਜੀ, ਦੁਨੀਆ ਤੱਕ ਆਵਾਜ਼ 'ਤੇ ਪਹੁੰਚ ਗਈ ਆ। ਇਹ ਨਹੀਂ ਵੀ ਆਪਾਂ ਆਵਾਜ਼ ਆਵਾਜ਼ ਜਿੱਤਣ ਦੇ ਨਾਲ ਹੀ ਪਹੁੰਚ ਗਈ ਆ ਵੀ ਇਹ ਬੰਦੇ ਜਿੱਤ ਗਏ ਆ। ਜਿਹੜੀ ਬਾਹਰ ਆਉਣ ਦੀ ਗੱਲ ਆ, ਜ਼ਰੂਰੀ ਨਹੀਂ ਵੀ ਉਹ ਇਹ ਖੇਡ ਬਾਹਰ ਆਉਣ ਵਾਸਤੇ ਖੇਡੀ ਗਈ ਹੋਵੇ, ਇਹ ਅੰਦਰੋਂ ਰਹਿ ਕੇ ਵੀ ਕ ਮੈਨੂੰ ਨਹੀਂ ਲੱਗਦਾ ਵੀ ਸਿਸਟਮ ਐਡੀ ਛੇਤੀ ਬਾਹਰ ਆਉਣ ਦਊਗਾ ਕਿ ਨਹੀਂ ਆਉਂਦਾ। ਸ਼ਾਇਦ ਮੈਂ ਗਲਤ ਨਾ ਹੋਵਾਂ, ਪਤਾ ਨਹੀਂ ਅੱਜ ਦੀ ਮੈਂ ਖਬਰ ਪੜ੍ਹਦਾ, ਕਿਤੇ ਸੁਣਦਾ ਹਾਂ ਇੰਟਰਵਿਊ ਵੀ ਇੱਕ ਸਾਲ ਵਾਸਤੇ ਪੰਜਾਬ ਸਰਕਾਰ ਨੇ ਐਨ ਐਸ ਏ ਫੇਰ ਲਵਾ ਦਿੱਤੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਸਾਥੀਆਂ ਦੇ ਉੱਤੇ, ਅੱਗੇ ਵਧਾ ਦਿੱਤਾ ਵਾ।
ਅੱਗੇ ਵਧਾ ਦਿੱਤਾ।
ਸਿਸਟਮ ਨੇ ਆਪਣੇ ਪੈਂਤੜੇ 'ਤੇ ਵਰਤਣੇ ਵਰਤਣੇ ਆ, ਪਰ ਜਿੱਤਣਾ ਬਹੁਤ ਜ਼ਰੂਰੀ ਸੀ ਇੱਕ ਲੀਕ ਖਿੱਚਣ ਵਾਸਤੇ। ਜਿਹੜੇ ਮੰਨ ਲਓ ਮੁੱਦਿਆਂ ਦੀ ਆਪਾਂ ਗੱਲ ਕਰਦੇ ਹਾਂ, ਇਹ ਮੁੱਦੇ ਇੱਕ ਏਡੀ ਛੇਤੀ ਤੇ ਸਾਹਮਣੇ ਹੱਲ ਨਹੀਂ ਹੋ ਜਾਣੇ, ਪਰ ਹੋਣਗੇ। ਮਤਲਬ ਇੱਕ ਡੰਡਾ ਤਾਂ ਹੋਊ ਨਾ ਦੂਜਿਆਂ ਧਿਰਾਂ ਦੇ ਵਾਸਤੇ ਵੀ ਨਹੀਂ ਉਹ ਬੰਦੇ ਹੈਗੇ ਆ। ਜੇ ਸਾਰੇ ਹੀ ਉਹੋ ਜਿਹੇ ਹੁੰਦੇ ਤਾਂ ਫਿਰ ਤਾਂ ਕੋਈ ਗੱਲ ਵੀ ਨਹੀਂ ਹੈਗੀ। ਮਤਲਬ ਆਪਾਂ ਵਿਰੋਧ 'ਚ ਤਾਂ ਖਲੋਤੇ ਆ ਨਾ ਉਹਨਾਂ ਦੇ, ਆਪਾਂ ਇੱਕ ਧਿਰ ਤੇ ਬਣਾ ਲਈ ਆ ਅਤੇ ਬਸ ਧਿਰ ਹੀ ਬਣਾਉਣੀ ਹੁੰਦੀ ਆ, ਅਤੇ ਮਸਲੇ ਹੌਲੀ ਹੌਲੀ ਇੱਕਦਮ ਠਾਹ ਸੋਟਾ 'ਤੇ ਵੱਜਦਾ ਨਹੀਂ, ਸਭ ਕੁਝ ਹੋਊਗਾ, ਕੋਈ ਨਹੀਂ, ਗੁਰੂ ਕਿਰਪਾ ਕਰੂਗਾ ਜੀ।
ਠੀਕ ਹੈ ਭਾਈ ਸਾਹਿਬ, ਧੰਨਵਾਦ। ਜਿਵੇਂ ਕਿ ਭਾਈ ਸਾਹਿਬ ਨੇ ਜਾਣਕਾਰੀ ਦਿੱਤੀ ਆ, ਇਹ ਇੱਕ ਸਾਲ ਤੱਕ ਸੁਣ 'ਚ ਆ ਰਿਹਾ ਵੀ ਉਹਨਾਂ ਦੀ ਅੱਗੇ ਹੋਰ ਵਧਾ ਤਾ ਵਾ ਸਰਕਾਰ ਨੇ, ਉਹਨਾਂ ਐਨ ਐਸ ਏ ਲਾਈ ਆ। ਇਹਦੇ ਨਾਲ ਸਟੇਟ ਦਾ ਚਿਹਰਾ ਵੀ ਨੰਗਾ ਹੋ ਜਾਂਦਾ ਜੇ ਵੇਖਿਆ ਜਾਏ ਤਾਂ, ਸਟੇਟ ਵੀ ਨੰਗੀ ਹੋ ਕੇ ਸਾਹਮਣੇ ਆ ਰਹੀ ਆ ਵੀ ਉਹ ਮਤਲਬ ਸਿੱਖਾਂ ਦੇ ਵਿਰੁੱਧ ਜਾਂ ਇੱਕ ਚੁਣੇ ਹੋਏ ਐਮ ਪੀ ਮੰਨ ਲਓ ਜੇ ਕਹਿੰਦੇ ਆ ਵੀ ਅਸੀਂ ਸੰਵਿਧਾਨ ਨੂੰ ਸਭ ਤੋਂ ਉੱਤੇ ਮੰਨਦੇ ਹਾਂ, ਠੀਕ ਹੈ ਜੀ, ਫਿਰ ਸੰਵਿਧਾਨ ਦੇ ਉਹ ਉਹ ਜਿਹੜਾ ਸੰਵਿਧਾਨ ਜਿਹੜਾ ਮੈਂਡੇਟ ਦਿੱਤਾ ਉਹਦੀ ਕਦਰ ਕਿਉਂ ਨਹੀਂ ਕਰਦੇ? ਇੱਕ ਬੰਨੇ 'ਤੇ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਦਿੱਲੀ ਜਾ ਕੇ ਬਹਿੰਦੇ ਨੇ ਜੰਤਰ ਮੰਤਰ 'ਤੇ, ਉੱਥੇ ਜਾ ਕੇ ਸੰਵਿਧਾਨ ਬਚਾਉਣ ਦੀਆਂ ਜਾਂ ਰਾਜਤੰਤਰ ਲੋਕਤੰਤਰ ਬਚਾਉਣ ਦੀਆਂ ਗੱਲਾਂ ਕਰਦੇ ਨੇ, ਜਦੋਂ ਕਿਤੇ ਕੇਜਰੀਵਾਲ ਵਰਗਾ ਅੰਦਰ ਚੱਲਦਾ, ਦੂਜੇ ਬੰਨੇ ਆਪ ਹੀ ਉਹ ਲੋਕਤੰਤਰ ਦਾ ਗਲਾ ਘੁੱਟ ਰਹੇ ਨੇ। ਫਿਰ ਇਹ ਦੋਗਲੀ ਨੀਤੀ ਜਿਹੜੀ ਆ, ਦੋਗਲੀ ਜਿਹੜੀ ਆ ਸੋਚ ਆ, ਇਹ ਤਾਂ ਸਰਕਾਰ ਦੀ ਸਟੇਟ ਦੇ ਵੀ ਸਾਹਮਣੇ ਆ ਰਹੀ ਆ।
ਇਹ ਸਾਰੀਆਂ ਗੱਲਾਂ ਸਿੱਖਾਂ ਵਾਸਤੇ ਰਾਹ ਸੌਖਾ ਨਹੀਂ ਗਾ। ਕਹਿਣ ਤੋਂ ਭਾਵ ਮੇਰਾ ਇਹ ਹੈ ਵੀ ਸਿੱਖਾਂ ਵਾਸਤੇ ਐਡਾ ਅਜੇ ਸੌਖਾ ਨਹੀਂ ਗਾ। ਸਿੱਖਾਂ ਨੂੰ ਬਹੁਤ ਹੀ ਸੋਚ ਦੇ ਨਾਲ, ਬਹੁਤ ਦਿਮਾਗ ਦੇ ਨਾਲ ਔਰ ਬਹੁਤ ਹੀ ਸੁਚੱਜੀ ਅਗਵਾਈ ਦੇ ਵਿੱਚ ਚੱਲਣਾ ਪਏਗਾ। ਸਾਡੇ ਵਾਸਤੇ ਥਾਂ ਥਾਂ 'ਤੇ ਅੱਗੇ ਕੰਡੇ ਬੀਜੇ ਜਾ ਰਹੇ ਨੇ, ਥਾਂ ਥਾਂ 'ਤੇ ਸਾਡੇ ਅੱਗੇ ਟੋਏ ਪੁੱਟੇ ਜਾ ਰਹੇ ਨੇ। ਫਿਰ ਕਿਤੇ ਮੌਕਾ ਮਿਲਿਆ ਭਾਈ ਸਾਹਿਬ ਦੇ ਨਾਲ ਰੂਬਰੂ ਹੋਵਾਂਗੇ, ਗੱਲਬਾਤ ਕਰਾਂਗੇ। ਹੁਣ ਸਮਾਂ ਥੋੜ੍ਹਾ ਸੀ, ਪਰ ਫਿਰ ਵੀ ਕਾਫੀ ਗੱਲਾਂ ਹੋ ਗਈਆਂ ਨੇ। ਧੰਨਵਾਦ।